ਸਰ, ਅੱਜ ਭਾਰੀ ਮਾਤਰਾ 'ਚ ਜਿਹੜੀ ਸਪਿਰਟ ਫੜੀ ਗਈ ਆ, ਕਿੰਨੀ ਕੁਆਂਟਿਟੀ ਸੀ ਤੇ ਕਿਸ ਤਰ੍ਹਾਂ ਟਰੈਪ ਲਾਇਆ, ਕਿੱਦਾਂ ਫੜਿਆ ਗਿਆ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸ਼੍ਰੀ ਸਰਬਜੀਤ ਰਾਏ ਐਸਪੀਡੀ ਸਾਹਿਬ ਕਪੂਰਥਲਾ ਦੀ ਯੋਗ ਅਗਵਾਈ ਹੇਠ ਅੱਜ ਸੀਆਈਏ ਸਟਾਫ ਕਪੂਰਥਲਾ ਨੂੰ ਨਸ਼ਿਆਂ ਤਹਿਤ ਵਿੱਢੀ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸੀਆਈਏ ਸਟਾਫ ਕਪੂਰਥਲਾ ਨੇ ਜੁਆਇੰਟ ਆਪਰੇਸ਼ਨ ਤਹਿਤ ਐਕਸਾਈਜ਼ ਇੰਸਪੈਕਟਰ ਰਮਨ ਭਗਤ ਦੇ ਨਾਲ ਸੀਕਰੇਟ ਇਨਫੋਰਮੇਸ਼ਨ ਦੇ ਤਹਿਤ ਕਾਂਜਲੀ ਰੋਡ ਵੱਲ ਮੌਜੂਦ ਸੀ, ਜਿੱਥੇ ਸੁਖਵੰਤ ਪਿੰਡ ਬੂਟਾਂ ਦਾ ਆਪਣੀ ਬਲੈਰੋ ਗੱਡੀ ਤੇ ਮੁਲਾਕੀ ਹੋਇਆ, ਜਿਸ ਦੀ ਬਲੈਰੋ ਦੀ ਤਲਾਸ਼ੀ ਕਰਨ ਦੇ ਉੱਤੇ ਉਹਦੇ ਵਿੱਚੋਂ 20 ਕੈਨ ਸਾਨੂੰ ਮਿਲੇ, ਜਿਨ੍ਹਾਂ ਦੀ ਮਜ਼ੀਦ ਕੈਨਾਂ ਦੀ ਤਲਾਸ਼ੀ ਕੀਤੀ ਤੇ ਜਿਹਦੇ ਵਿੱਚੋਂ ਨਜਾਇਜ਼ ਸਪਿਰਟ ਬਰਾਮਦ ਹੋਈ। ਟੋਟਲ ਇਹ 20 can, ਪਰ ਕੈਨ ਦੇ ਵਿੱਚ 35 ਲੀਟਰ ਸਪਿਰਟ, ਕੁੱਲ 700 ਲੀਟਰ ਸਪਿਰਟ ਜਿਹੜੀ ਨਜਾਇਜ਼ ਸਾਨੂੰ ਮਿਲੀ ਹੈ, ਜਿਸ ਦੇ ਤਹਿਤ ਰਮਨ ਭਗਤ ਦੀ ਹਾਜ਼ਰੀ ਦੇ ਵਿੱਚ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।